ਉਹ ਸੀਗਾ।
ਉਹ ਲੜ ਭਿੜ ਕੇ ਲਾਡ ਹੁੰਦੇ ਬਈ ਭਾਈ ਤਾਂ ਭੈਣਾਂ ਦੇ ਬਈ।
ਜਾ ਮਿੱਠੀਏ, ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਲਓ ਜੀ, welcome back in our new vlog. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ।
Good night.
ਉਮੀਦ ਕਰਦੇ ਸਾਰੇ ਠੀਕ ਹੋਵੋਗੇ। Vlog ਸਟਾਰਟ ਹੋ ਰਿਹਾ ਹੈ ਨੌਂ ਵਜੇ।
ਨੌਂ ਵਜੇ ਨਹੀਂ ਹੁੰਦਾ।
ਆ ਸੋਚਦੇ ਹੋਵੋਗੇ ਤੁਸੀਂ ਧੁੰਦ ਧੁੰਦ ਦਿਖਾਈ ਨਹੀਂ ਅੱਜ। ਹਾਂ ਵੇ, ਅੱਜ ਇੱਥੋਂ Vlog ਸਟਾਰਟ ਕਰਤਾ ਸਿੱਧਾ ਕਮਰੇ ਚੋਂ। ਯੈਸ, ਇਹ ਵਜੇ ਰਾਤ ਦੇ ਨੌਂ ਵਜੇ ਤੇ ਇੱਧਰ ਬਣ ਰਿਹਾ ਸੈਬੂ ਦਾ ਪ੍ਰੋਜੈਕਟ।
ਜਿੱਥੇ Vlog ਖਤਮ ਕੀਤਾ ਸੀ ਉੱਥੇ ਹੀ ਕਰਤਾ ਦੁਬਾਰਾ ਸਟਾਰਟ ਆਪਾਂ।
ਹਾਂ।
ਗਾਇਸ, ਦੇਖੋ, ਸਾਨੂੰ ਨਾ ਰਿਬਨ ਚਾਹੀਦਾ ਸੀ ਨਾ।
ਛੁੱਟੀਆਂ ਕਾਹਦੀਆਂ ਹੁੰਦੀਆਂ? ਛੁੱਟੀਆਂ ਬਸ ਛੁੱਟੀਆਂ ਹੀ।
ਗਾਇਸ, ਆ ਦੇਖੋ ਮੈਡਲ। ਮੰਮਾ ਜੀ, ਇਹ ਨਾ ਰਿਬਨ ਖੁੱਲ ਗਿਆ।
ਸੈਬੂ ਦਾ ਪ੍ਰੋਜੈਕਟ ਬਣਾਉਣਾ ਵਾਲ।
ਉਹ ਕੋਕ ਕਲੌਕ
ਵਾਲ ਨਹੀਂ ਬਣਾਉਣਾ।
ਘੜੀ ਬਣਾਉਣੀ ਹੈ।
ਕਲੌਕ।
ਲਓ ਜੀ, ਵਰਕਿੰਗ ਕਲੌਕ ਬਣਾਉਣਾ ਆਪਾਂ, ਵਰਕਿੰਗ ਕਲੌਕ ਸਾਹਿਬ ਵਾਸਤੇ, ਕੰਜੂ ਵਾਸਤੇ।
ਹੈ ਹੋਰ ਕੀ?
ਸੂਈਆਂ ਸੂਈਆਂ ਆਪਣੇ ਕੋਲ ਸਾਰਾ ਹੈਗਾ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ।
ਐਂਡ
ਸੂਈਆਂ ਦੀ ਸੈਟਿੰਗ ਹੋ ਰਹੀ ਹੈ, ਸੂਟੀਆਂ ਸੂਟੀਆਂ ਦੀ ਨਹੀਂ, ਸੂਈਆਂ ਦੀ।
ਸਾਹਿਬ ਆਇਆ। ਉਹ ਵਾਲੀ ਗੇਮ ਖੇਡੀ ਆਇਆ। ਪਹਿਲਾਂ ਮੇਰੀ, ਪਹਿਲਾਂ ਮੇਰੀ, ਠੀਕ ਹੈ।
ਮੇਰੇ ਮੈਂ ਛੋਟੇ ਤੋਂ ਹੀ ਹੁੰਦਾ।
ਓ ਆ ਮੇਰੇ, ਚੱਲ ਮੇਰੇ ਤੋਂ ਸਟਾਰਟ ਹੈ। ਰਾਉਂਡ ਵਨ ਮੈਂ ਜਿੱਤ ਗਈ। ਦਸ ਰਾਉਂਡ ਹੁੰਦਾ, ਠੀਕ ਹੈ। ਰਾਉਂਡ ਵਨ ਮੈਂ ਜਿੱਤ ਗਈ, ਟੂ ਵੀ ਜਿੱਤ ਗਈ।
ਸੈਬੂ ਹਾਰ ਗਿਆ। ਵੈਰੀ ਗੁੱਡ ਸੈਬੂ। ਆਹੋ, ਗੁੰਨੂ ਹਾਰ ਗਈ।
ਵਨ। ਓਏ, ਤੂੰ ਚੋ ਤੀਜਾ ਜਿੱਤਿਆ। ਕਿਉਂ? ਹਾਂ ਹਾਂ, ਤੂੰ ਇੱਕ ਜਿੱਤਿਆ। ਹਾਂ, ਸੌਰੀ, ਤੇਰੀ ਵਾਰੀ।
ਲਓ ਜੀ, ਦੇਖੋ ਇੰਨਾ ਪ੍ਰੋਜੈਕਟ ਤਿਆਰ ਕਰਤਾ, ਚੇਂਜ ਕੀਤਾ। ਹੁਣ ਅਸੀਂ ਨਵੀਂ ਘੜੀ ਨੂੰ ਕੁਰਬਾਨੀ ਦਿੱਤੀ ਹੈ।
ਮੰਮਾ ਜੀ ਸੈੱਲ,
ਇਹਦਾ ਸਾਰਾ ਕੁਝ ਕੱਢ ਕੇ ਹੁਣ ਇਹਦੇ ਤੇ ਲਾਇਆ ਤੇ ਆ ਪਿੱਛੇ ਵੀ ਦਿਖਾਉਂਦੇ ਤੁਹਾਨੂੰ।
ਮੰਮਾ ਨੇ ਸੈੱਲ ਪਾ ਦਿਓ ਨਾ।
ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਚਾਰੇ ਮੌਤ ਨੂੰ ਵਿਆਉਣ ਸਿੰਘ ਢੁੱਕੇ, ਤੰਨ ਤੰਨ ਵਾਜਾ।
ਲੋ ਵੀ ਮਿੱਤਰੋ, welcome back in next day, next vlog. Welcome back in next morning. ਅੱਜ ਧੁੰਦ ਲੱਗਦਾ ਘੱਟ ਹੈ, ਪਹਿਲਾਂ ਵਾਂਗੂ ਨਹੀਂ ਹੈਗੀ ਜਿਵੇਂ ਅੱਗੇ ਪਹਿਲਾਂ ਹੁੰਦੀ ਸੀ ਨਾ ਇੱਥੇ ਧੁੰਦ ਦੇਖ, ਬਟ ਅੱਜ ਹੈ ਨਹੀਂ ਇੰਨੀ। ਬਾਕੀ ਦਿਨ ਚੜ੍ਹਦੇ ਤਾਂ ਪਤਾ ਨਹੀਂ ਲੱਗਣਾ ਧੁੰਦ ਕਿੰਨੀ ਕੁ ਹੋਊਗੀ। ਕੱਲ੍ਹ ਵੀ ਹੈ ਨਹੀਂ ਸੀ ਧੁੰਦ ਇੰਨੀ। ਲਓ ਜੀ, ਲਓ ਜੀ, ਲਓ ਜੀ, ਬਸ ਕਰੋ ਇੰਜੋਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗਲਤ ਹੋ ਗਿਆ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਠੀਕ ਠਾਕ ਹੋ ਸਾਰੇ? ਅਸੀਂ ਕੱਲ, ਓਏ ਐਵੇਂ ਨਾ ਮਾਵਾ ਗਿਆ, ਮੰਮਾ ਕੋਣੇ ਉਹ ਕਰਤਾ। ਰਾਤ ਮਾਵਾ ਲਾਈਆਂ ਸੀ ਪੱਗਾਂ ਨੂੰ, ਹਨਾ? ਉਹ ਵਾਲੀਆਂ ਪੱਗਾਂ ਨੂੰ ਆਪਾਂ ਤੈਅ ਲਵਾ ਰਹੇ ਆ। ਕਿੰਨਾ ਕੜਾ ਲੱਗ ਗਿਆ, ਆ ਦੇਖੋ, ਕੜਾ ਲੱਗ ਗਿਆ। ਟੇਬਲ ਦਾ ਹਾਲ ਦੇਖੋ ਤੁਸੀਂ, ਖਰਾਬ ਹੋ ਗਿਆ। ਉਹ ਦੇਖੋ, ਹੁਣ ਪੱਗ ਨੂੰ ਲਾ ਰਿਹਾ ਮਾਵਾ।
ਨਾਲੇ ਕਿਹਾ ਉੱਥੇ ਚੱਲੀ ਲੱਗ ਗਈ ਫਿਰ ਕਰਨ।
ਮੈਂ ਤਾਂ ਦੇਖੀ ਜਾਂਦੀ ਆ, ਕਦੋਂ ਕੀਤਾ ਗਾ?
ਉਹ ਕਹਿੰਦਾ ਮੰਮਾ ਕਰੀ ਜਾਂਦੀ ਹੈ।
ਬਸ ਉਹਨੇ ਕਹਿਤਾ ਤੇ ਸੁਣ ਲਿਆ, ਮੈਂ ਤਾਂ ਚੈੱਕ ਕਰਦੀ ਪਈ ਆ।
ਚਲ
ਇਹ ਲਾ ਰਿਹਾ ਪੱਗਾਂ ਨੂੰ ਤੇ ਦੇਖੋ, ਲਾਉਣੀ ਨਹੀਂ ਹੁੰਦੀ।
ਇਹਨੂੰ ਮੈਂ ਨਹੀਂ ਕਹਿੰਦਾ। ਹੂੰ ਹੈਗਾ ਥੋੜਾ ਨਹੀਂ। ਚੱਲ ਫਿਰ
ਤੁਹਾਨੂੰ ਆ ਦਿਖਾਉਂਦੇ ਆ, ਕੜੇ ਕੜੇ ਹੋਏ ਪਏ ਆ ਮਾਵੇ।
ਚਲੋ ਚੱਲ ਕਰ।
ਜਿੱਦੇ ਦੀਆਂ ਛੁੱਟੀਆਂ ਹੋਈਆਂ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਸਾਡੇ ਜਵਾਕ ਕਲਰਿੰਗ ਹੀ ਕਰੀ ਜਾਂਦੇ ਆ, ਹੋਰ ਕੁਛ ਨਹੀਂ ਪੜ੍ਹਦੇ ਇਹ।
ਗਾਇਸ, ਆ ਦੇਖੋ,
ਦੇਖੋ ਸਾਹਿਬ ਕਿੰਨਾ ਸੋਹਣਾ ਬਣਾਉਂਦਾ,
ਉਹ ਦੇਖੋ, ਪਾਪਾ ਵੀ ਬਣਾ ਰਹੇ।
ਸਾਹਿਬ ਦੀ ਡਰਾਇੰਗ।
ਗਾਇਸ, ਉਹ ਦੇਖੋ, ਮੈਂ ਬਣਾਈ ਹੈ ਇੱਕ ਪੇਜ।
ਆਹ ਦੇਖ ਲਓ, ਭੂਤਨੀ ਬਣੀ ਫਿਰਦੀ ਹੈ।
ਗਾਇਸ, ਆ ਦੇਖੋ, ਆ ਮੈਂ ਬਣਾਇਆ, ਦੇਖੋ।
ਤੇ ਆ ਪਾਪਾ ਨੂੰ ਵੀ ਅੱਜ ਚਾਅ ਚੜਿਆ ਹੈ ਕਲਰਿੰਗ ਕਰਨ ਦਾ। ਜਨਾਬ ਜੀ ਨੇ ਕੀ ਬਣਾਇਆ
ਗਾਇਸ, ਆ ਦੇਖੋ ਗਾਇਸ, ਕਿੰਨਾ ਸੋਹਣਾ ਬਣਾਇਆ ਮੈਂ। ਗਾਇਸ, ਆ ਉਹੀ ਬੋਲੀ ਆਂਦੀ ਹੈ, ਆ ਪਾਪਾ ਹੀ ਬਣਾਉਂਦੇ
ਹੂੰ
ਦਿਖਾਓ।
ਸਾਰਾ ਕੁਝ, ਇਹਦਾ ਸਾਰਾ ਹੀ ਪਾਪਾ ਕਰਦੇ ਕੰਮ।
ਆ ਗੁੰਨੂ ਦੀ ਫਾਈਲ ਆ ਜਿਹਨੇ ਕਿ ਉਹਦੇ ਪਾਪਾ ਕੰਪਲੀਟ ਕਰਦੇ ਪਏ ਆ।
ਪਰ ਆ Vlog ਚ ਨਹੀਂ
ਗੁੰਨੂ ਡਰਾਇੰਗ ਬਹੁਤ ਘੱਟ ਕਰਦੀ ਆ ਕਿਉਂਕਿ ਗੁੰਨੂ ਨੂੰ ਹੈਗਾ ਨੀਗਾ ਡਰਾਇੰਗ 'ਚ ਇੰਟਰਸਟ, ਸਾਹਿਬ ਕਰਦਾ।
ਜਾਣ ਕੇ ਨਹੀਂ ਕਰਦੀ ਇਹ, ਸਾਰਾ ਕੁਝ ਹੋਊਗਾ ਉਹ ਪਤਾ ਸਾਨੂੰ ਤੇਰਾ, ਜਾਣ ਕੇ ਬਸ ਮੱਥਾ ਨਹੀਂ ਮਾਰਦਾ ਇਹਨੇ।
ਕਿਉਂ ਨਹੀਂ ਹੁੰਦੀ? ਆ ਦੇਖੋ ਗਾਇਸ, ਐਲੀਫੈਂਟ ਹੋਰ ਮਧੂਮੱਖੀ ਗਾਇਸ।
ਇਹਦੇ ਦਿਖਾਈ ਮੋਟੇ ਸੋਹਣਾ ਪਪਲੂ ਪ- ਦਿਖਾ ਦੇ।
ਗੰਦਾ ਜਿਹਾ ਕਟਿੰਗ ਕਰਾ ਲਈ ਨਾ ਮੈਂ, ਫਿਰ ਮੈਂ ਹਜੇ ਨਹੀਂ ਸ਼ਕਲ ਦਿਖਾਉਣੀ।
ਹਾਂ ਪਾਪਾ,
ਟੋਪੀ ਤਾਂ ਆਪਦੀ ਲੈ ਲੈਂਦੇ, ਉਹ ਮੇਰੀ ਲੈ ਕੇ ਬਹਿ ਗਏ।
ਮੈਂ ਵੀ ਦਿਖਾਣੀ, ਆਪਾਂ ਦਿਖਾਵਾਂਗੇ।
ਇੰਨੀ ਟਾਈਟ ਟੋਪੀ ਦੇਤੀ।
ਸੋਹਣੀ ਲੱਗਦੀ ਹੈ, ਦਿਖਾਇਓ, ਸੋਹਣੀ ਲੱਗਦੀ ਹੈ।
ਗਾਇਸ ਦੇਖੋ,
ਦੱਸਿਓ ਗਾਇਸ ਕਿਵੇਂ ਲੱਗ ਰਹੀ ਆ ਵਾਲੀ ਟੋਪੀ ਜਨਾਬ ਜੀ ਦੇ।
ਮੰਮਾ ਦੀ ਹੈ।
ਲੋ ਵੀ ਮਿੱਤਰੋ, ਕਹਿੰਦੇ ਠੰਡ ਠੰਡੀ ਹੋਈ ਪਈ ਹੈ। ਸੂਰਜ ਦੇਵਤਾ ਜੀ ਥੋੜੇ ਮੋਟੇ ਆਏ ਆ ਬਸ, ਜ਼ਿਆਦਾ ਨਹੀਂ ਆਏ। ਆ ਗਏ ਤੇ ਚੱਲਦੇ ਆਪਾਂ ਬਾਜ਼ਾਰ ਨੂੰ। ਕੱਲ ਰੰਗ ਕਰਾਇਆ ਸੀਗਾ ਤੇ ਉਸ ਦੀ ਸੈਟਿੰਗ ਕਰਨ ਵਾਲੀ ਹੈ ਥੋੜੀ ਮੋਟੀ, ਤੇ ਬਾਜ਼ਾਰ ਦੇ ਕੰਮ ਹੈ ਉਹ ਨਿਬੇੜਦੇ ਆ ਅੱਜ। ਇੰਨੀ ਠੰਡ ਕਾਹਦੀ ਪੈਂਦੀ ਹੈ, ਬੰਦਾ ਨਿਕਲਦਾ ਹੀ ਬੜੀ ਲੇਟ ਆ ਘਰੋਂ।
ਇਹ ਆਪਣੇ ਭਰਾ ਦਾ ਸਟੋਰ, ਕਲਾਕਾਰ ਸਟੋਰ। ਕੰਮ ਆਏ ਸੀ ਇੱਥੇ ਵੀ, ਜੇ ਕੰਮ ਬਣਿਆ ਤਾਂ ਫਿਰ ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਫ੍ਰੀ ਹੋ ਗਏ ਆਪਾਂ, ਹੁਣ ਚੱਲਦੇ ਹਾਂ ਘਰ ਨੂੰ। ਰਵਾਨਗੀ ਪਾਉਂਦੇ ਆ। ਰਵਾਨਗੀ ਤਾਂ ਪਾ ਲਈ ਘਰ ਨੂੰ ਆਪਾਂ। ਤੇ ਰੰਗ ਦੱਸਿਓ, ਕਲਰ ਕਿਵੇਂ ਲੱਗਿਆ ਅਕੈਡਮੀ 'ਚ? ਹੁਣ ਤਾਂ ਕਲਰ ਕੀਤਾ ਸੋਹਣਾ ਲੱਗਦਾ। ਕੱਪ ਵੀ ਜਿਹੜੇ ਰੱਖੇ ਆਪਾਂ ਵੱਡੇ, ਉਹ ਵੀ ਹੁਣ ਪਤਾ ਲੱਗਦਾ ਕਿ ਹਾਂ, ਉਹ ਹਰੇ ਜਿਹੇ ਰੰਗ ਨਾਲ ਨਾ ਡੱਲ ਜਿਹਾ ਪੈਂਦੇ ਸੀ ਕੱਪ ਰੱਖੇ ਸੀ ਟਰੋਫੀਜ਼। ਤੇ ਸ਼ਾਮ ਨੂੰ ਹੋਰ ਡੈਕੋਰੇਸ਼ਨ ਕਰਾਂਗੇ ਥੋੜੀ ਜਿਹੀ, ਫਿਰ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਬਾਕੀ। ਲਓ ਜੀ, ਕਹਿੰਦੇ ਟਾਈਮ ਹੋ ਗਿਆ ਦੁਪਹਿਰ ਦੇ ਤਿੰਨ ਵੱਜ ਗਏ। ਤਿੰਨ। ਕੀ ਹੋ ਗਿਆ? ਮੈਚ ਲਾ ਕੇ ਹਟੇ। ਮੈਡਮ ਕੀ ਬਣਾ ਰਹੇ ਆ? ਪਿਆਜ਼ ਕਟਿੰਗ ਹੋ ਰਹੀ ਹੈ, ਪਿਆਜ਼ ਕਟਿੰਗ। ਲਓ ਜੀ, ਭੁੱਖ ਲੱਗੀ ਸੀਗੀ ਤੇ ਮੈਡਮ ਨੇ ਆਪਣੇ ਹੱਥ ਚੀਲੇ ਬਣਾਤੇ। ਆਪਾਂ ਇੱਕ ਵਾਰੀ ਐਂ ਕਹਿੰਦੇ ਹੁੰਦੇ ਭੁੱਖ ਲੱਗੀ ਹੈ, ਬਾਕੀ ਕੰਮ ਮੈਡਮ ਦਾ ਹੁੰਦਾ, ਕੁਛ ਨਾ ਕੁਛ ਤਾਂ ਬਣਾ ਕੇ ਦਿੰਦੀ ਆ, ਭੁੱਖਾ ਨਹੀਂ ਰੱਖਦੀ ਜਨਾਬ ਨੂੰ। ਓਏ ਬਾਹਰ ਬੈਠਾ ਕੀ ਕਰੀ ਜਾਂਦਾ ਇਕੱਲਾ?
ਚੀਟੀਆਂ ਚੀਟੀਆਂ ਦਾ ਸ਼ਹਿਰ ਬਣਾ ਰਿਹਾ।
ਚਿੜੀਆਂ ਦਾ ਸ਼ਹਿਰ ਬਣਾਉਣਾ?
ਇੱਥੋਂ ਆਣਗੀਆਂ, ਸੈਰ ਕਰਨਗੀਆਂ, ਇੱਥੋਂ ਆਣਗੀਆਂ, ਇੱਥੋਂ ਆਣਗੀਆਂ, ਉੱਪਰੋਂ ਆਣਗੀਆਂ, ਥੱਲੇ ਸੈਰ ਕਰਕੇ ਫਿਰ ਅੱਗੇ ਦਾ ਰਸਤਾ ਇੱਧਰੋਂ ਅੱਗੇ ਜਾਣਗੀਆਂ।
ਹਾਂ, ਅੱਛਾ, ਚਿੜੀਆਂ ਦਾ ਰਸਤਾ ਬਣਾਉਣਾ ਕਹਿੰਦਾ ਬਾਹਰ ਬੈਠਾ ਮੈਂ।
ਅੱਗੇ ਅੱਗੇ ਮੈਂ ਅੱਗੇ ਮੈਂ ਅ- ਅੱਗੇ ਮੈਂ ਹਲੇ ਬਣਾ ਰਿਹਾ।
ਓਕੇ, ਹੈਲੋ ਗਾਇਸ ਕਰ ਦੇ।
ਹੈਲੋ।
ਇੱਧਰ ਦੇਖ ਕੇ।
ਹੈਲੋ।
ਹੈ ਬੁੱਗੀ ਸੋਹਣੀ ਲੱਗਦੀ ਹੈ। ਕੋਈ ਨਾ ਕੋਈ ਸੱਪ ਕੱਢਦਾ ਰਹਿਣਾ ਤੂੰ ਨਵੇਂ ਨਵੇਂ, ਟਾਈਮ ਪਾਸ ਕਰਨ ਨੂੰ।
ਮੇਰੇ ਕੋਲ ਟਾਈਮ ਪਾਸ ਕਰਨ ਵਾਸਤੇ ਬਣਾਉਣਾ।
ਹਾਂ, ਲੱਗਿਆ ਰਹਿਣਾ ਬਸ।
लो जी, ठंडी ठंडी हवाओं में हम जा रहे हैं एक्टिवा पे। ਬਾਹਰ ਨਿਕਲ ਕੇ ਪਤਾ ਲੱਗਦਾ ਵੀ ਠੰਡ ਬਹੁਤ ਹੋ ਗਈ। ਘਰੇ ਤਾਂ ਬਸ ਕੰਮ ਕਰੋ, ਕੰਬਲ ਚ ਵੜ ਜਾਓ, ਬਸ ਕੰਮ ਕਰੋ, ਕੰਬਲ ਚ ਵੜ ਜਾਓ।
ਨੱਕ ਦਾ ਵਾਲ ਵੱਡਾ ਹੋਇਆ ਪਿਆ ਇੱਕ।
ਵੀਡੀਓ ਚ ਦੱਸਣਾ ਬਸ।
ਹੋਰ
ਵੀਰੇ, ਔਰੇਂਜ ਔਰੇਂਜ ਔਰੇਂਜ।
ਲਓ ਵੀ ਮਿੱਤਰੋ, ਕਹਿੰਦੇ ਕਮੈਂਟ ਕਰਕੇ ਦੱਸਿਓ ਜਰੂਰ ਅਕੈਡਮੀ ਕਿਵੇਂ ਲੱਗਦੀ ਹੈ। ਦਿਖਾਉਣਾ ਤੁਹਾਨੂੰ ਮੈਂ ਅਕੈਡਮੀ।
ਦਾ ਫਿਕਰ ਨਹੀਂ ਕਰੀਦੀ ਹੁੰਦੀ। ਸੱਚੇ ਪਾਤਸ਼ਾਹ ਦੇ ਘਰ 'ਚ ਦੇਰ ਜ਼ਰੂਰ ਹੈ, ਪਰ ਅੰਧੇਰ ਨਹੀਂ ਹੈਗੀ। ਜਿੱਥੇ ਇੱਕ ਰਸਤਾ ਬੰਦ ਹੋ ਜੇ, ਉੱਥੇ ਹਜ਼ਾਰਾਂ ਉਹ ਖੋਲ੍ਹ ਦਿੰਦਾ। ਤੁਸੀਂ ਕਦੀ ਐ ਨਾ ਸੋਚੋ ਕਿ ਮੇਰਾ ਕੁਝ ਹੋਣਾ ਹੀ ਨਹੀਂ, ਮੈਂ ਹਾਰ ਚੁੱਕਾ ਹਾਂ, ਕਿਉਂਕਿ ਰੱਬ 'ਚ ਇੰਨੀ ਸ਼ਕਤੀ ਆ, ਉਹ ਹਾਰੀਆਂ ਹੋਈਆਂ ਜੰਗਾਂ ਵੀ ਜਿਤਾ ਦਿੰਦਾ। ਐਵੇਂ ਹਰ ਵਾਰ ਇਹੋ ਹੀ ਨਾ ਕਹੀ ਜਾਓ ਕਿ ਮੇਰੀ ਕਿਸਮਤ ਮਾੜੀ ਹੈ।
ਆਪਾਂ ਘਰੇ ਆ ਗਏ ਸੀਗੇ, ਸਾਰੇ ਹੋ ਗਏ ਰੈਡੀ।
ਨਾਈਟ ਸੂਟ ਪਾ ਕੇ ਹੋ ਗਿਆ ਰੈਡੀ।
ਪਰ ਮੈਂ ਤਾਂ ਨਹੀਂ ਪਾਇਆ।
ਇੱਧਰ ਡਿਨਰ ਕਰਨ ਵਾਸਤੇ।
ਡਿਨਰ ਕਰਨ ਵਾਸਤੇ।
ਪਰ ਮੈਂ ਨਹੀਂ ਪਾਇਆ।
ਆ ਦੇਖੋ ਸਬਜ਼ੀ ਬਣੀ ਹੈ, ਚਿੱਟੇ ਚੋਲੇ,
ਹੂੰ
ਚਿੱਟੇ ਚਣੇ।
ਚਿੱਟੇ ਚਨੇ, ਚੋਲੇ ਕਹਤਾ, ਚੋਲੇ ਨਾਲ ਰੋਟੀ, ਕਿਉਂਕਿ ਡਿਨਰ ਹੈ।
ਗਾਇਸ, ਗਲਤ ਕਰ ਗਈ। ਚੋਲ ਕੇ ਡਿਨਰ ਟਾਈਮ ਹੋ ਗਿਆ।
ਚੱਲ ਆਇਓ, ਸਾਹਿਬ ਇੱਥੇ ਬਹਿ ਕੇ ਖਾਊਗਾ ਮੇਰੇ ਕੋਲੇ, ਤੂੰ ਤੇ ਪਾਪਾ ਉੱਥੇ ਖਾ ਲਓ।
ਓਕੇ, ਪਾਪਾ ਕਿੱਧਰ ਗਏ? ਆ ਤਾਂ ਮੇਕਅਪ ਕਰ ਮੰਮੀ, ਉਹ ਦੇਖਿਓ।
ਪਾਪਾ ਨੂੰ ਅੱਜ ਠੰਡ ਲੱਗ ਰਹੀ ਹੈ।
ਪਰ ਕੰਨ ਕੰਨ ਕਿਉਂ ਬਾਹਰ ਕੱਢਿਆ? ਠੰਡ ਲੱਗਦੀ ਹੈ ਤਾਂ। ਮੁਸਲਿਮ, you are a Muslim.
ਸਿਰ ਕਰ ਸਿਰ ਦੁਖੀ ਹੁੰਦਾ।
ਹੁਣ ਤੱਕ ਠੰਡ ਨਹੀਂ ਨਾ ਲੱਗੀ, ਅੱਜ ਪਹਿਲਾ ਦਿਨ ਹੈ ਠੰਡ ਲੱਗਣ।
ਯਾ ਦੇਖੋ
ਜਦੋਂ ਲੱਗਦੀ ਹੈ ਫਿਰ ਚੰਗੀ ਤਰ੍ਹਾਂ ਲੱਗੂਗੀ, ਗਾਂਹ ਕਦ ਖਾਵਾਂਗੇ ਜੇ ਫਿਰ ਮੈਂ ਤੇਰੇ ਜਮਾ ਮੂੰਹ ਵੀ ਨਹੀਂ ਬਾਹਰ ਕੱਢਣਾ।
ਰੈਡੀ। ਰਜਾਈ ਚੋ
ਹਾਂ, ਜੇ
ਕੰਬਲ ਨਹੀਂ, ਰਜਾਈ। ਫੇਰ
ਪਹਿਲਾਂ ਪਹਿਲਾਂ ਖੇਡਦੀ ਆ ਫਿਰ। ਹਾਂ, ਸੀਰੀਅਲ ਬਾਲ
ਸਾਹਿਬ ਲੁੱਕ ਗਿਆ।
ਸਾਹਿਬ ਕਿੱਧਰ ਗਿਆ?
ਆ ਬੈਠਾ।
ਉਹ ਸੀਗਾ।
ਪਾਪਾ ਦਾ ਤਾਂ ਪਿਆਰ ਹੀ ਨਹੀਂ ਹੁੰਦਾ।
ਗਾਇਸ ਸੁਣ ਲਿਆ,
ਕੀ ਕਿਹਾ ਸੀ ਸਾਬੂ? ਦੁਬਾਰਾ ਬੋਲ।
ਪਾਪਾ ਦਾ ਪਾਪਾ ਔਰ ਮੰਮਾ ਦਾ ਤਾਂ ਪਿਆਰ ਹੀ ਹੈ।
ਪਿਆਰ ਹੀ ਨਹੀਂ ਮੁੱਕਦਾ।
ਚੱਲ ਬਾਈ,
ਪਿਆਰ ਹੀ ਨਹੀਂ ਮੁੱਕਦਾ। ਹਾਂ,
ਸਾਰਾ ਦੇ ਸਾਬੂ।
ਹਾਂ, ਪਾਪਾ ਦਾ ਨਹੀਂ ਮੁੱਕਦਾ ਪਰ ਮੰਮੀ ਨਾਲ।
ਹੂੰ, ਦੇਖ ਲਓ, ਮੰਮਾ ਤਾਂ ਕਰਦੀ ਨਹੀਂ ਸੀ।
ਚੱਲ ਸਾਕੋ ਵਾਲੇ
ਹੁਣ ਆਪਾਂ ਰੋਟੀ ਖਾਣੇ ਆ ਸੋਫਿਆਂ ਤੇ ਬਹਿ ਗਏ। ਗਾਇਸ, ਮੈਂ ਆ ਗਈ ਸੀਗੀ ਆਪਣੀ ਚਟਨੀ ਤੇ ਸਬਜ਼ੀ, ਹੁਣ ਆਪਾਂ ਖਾਣੇ ਆ ਬਹਿ ਕੇ।
ਆ ਲੈ।
ਠੰਡ ਬਹੁਤ ਹੈ। ਉਹ ਦੇਖੋ ਮੰਮਾ ਮਿਰਚਾਂ ਲਿਆਏ, ਉਹ ਲੈ ਤੇ ਮਿਰਚੀ ਆਪਾਂ ਨਾਲ ਖਾ ਕੇ ਖਾਵਾਂਗੇ।
ਇਧਰ ਤੱਕਿਓ ਮੈਡਮ।
ਮੰਮੀ ਇੱਧਰ ਵੀ ਤੱਕ।
ਓਕੇ, ਕੀ ਹੋਰ
ਹਮ
ਬਸ
ਮੈਂ ਆਪਦੇ ਵੱਲੋਂ ਕਿ ਟੱਕ ਲਾ ਇੱਧਰੋਂ ਪਲੀਜ਼, ਨਾਲ ਲਾ ਲਾ। ਹਾਂ
ਨਾਲ ਸਾਰਾ ਤਾਂ ਨਹੀਂ ਲਾਉਣਾ, ਲਾਲਾ
ਲਾ ਲੈਣਾ। ਹੁਣ ਆਪਾਂ ਰੋਟੀ ਖਾ ਕੇ ਮਿਲਦੇ ਹਾਂ। Okay bye.
ਮੈਂ ਤਾਂ ਕੀ ਸੈੱਲ ਤਾਂ ਪਾ ਦੋ।
ਦਿਖਾ ਤਾਂ ਸਹੀ।
ਲੋਕ ਮੇਰਾ ਸੈੱਲ।
ਪਿੱਛੇ ਕੀ ਲੱਗਿਆ?
ਨਹਾਓ।
ਸਾਬੂ ਦੇ ਕਲੌਕ ਤੇ
ਲਓ ਜੀ, ਆਹ ਬਣਾਈ ਜਾਂਦੇ ਸੀ ਆਪਾਂ ਰਾਤ ਤੇ ਅੱਜ ਪੂਰਾ ਕੀਤਾ ਹੈ।
ਅਸੀਂ ਇਹਨੂੰ ਐਵੇਂ ਹੀ ਇਹਦਾ ਟਾਈਮ ਸੈੱਟ ਕਰ ਦਿੰਦੇ ਹਾਂ, ਅੱਠ ਵੱਜ ਗਏ ਪੂਰੇ ਜੀ।
ਮੰਮਾ ਜੀ।
ਕੀ ਕੀ ਕੀਤਾ ਇਹ ਚ ਦੱਸੋ, ਕਿਵੇਂ ਬਣਾਇਆ,
ਦੇਖੋ ਜੀ, ਰਾਤ ਦੇ ਅੱਠ ਵੱਜ ਗਏ ਆ, ਸੇਮ ਸੇਮ ਮੈਚ ਹੋ ਰਿਹਾ ਸਾਡਾ ਟਾਈਮ। ਦੇਖੋ ਘੈਂਟ ਬਣਿਆ।
ਗਾਇਸ, ਮਾਮਾ।
ਕੀ ਕੀਤਾ ਇਹ ਚ? ਟੇਪਾਂ ਲਾਈਆਂ, ਟੇਪ ਲਾਈ ਹੈ, ਟੇਪ ਲਾਈ ਹੈ, ਆਹ ਸਟਿੱਕਰ ਹੋ ਗਿਆ, ਆਹ ਸਟਿੱਕਰ ਲਾਤੇ ਤੇ ਸੂਈਆਂ ਲਾਤੀਆਂ।
ਪਾਣੀ ਭਰ ਗਿਆ, ਸਾਡੀ ਟੈਂਕੀ ਬੋਲਣ ਲੱਗ ਗਈ।
ਤੇ ਦੱਸੋ ਸੋਹਣਾ ਲੱਗਦੀ ਹੈ ਘੜੀ?
ਮੰਮਾ ਜੀ,
ਨਾਮ ਰਹਿ ਗਿਆ ਲਿਖਣਾ,
ਵਰਕਿੰਗ ਕਲੌਕ ਹੋ ਗਿਆ।
ਮੰਮਾ ਜੀ,
ਸਾਹਿਬ ਗੁਣ ਸਿੰਘ।
ਮੈਡਮ ਕਹਿੰਦੇ ਇਹੋ ਜਿਹਾ ਚਾਹੀਦਾ ਜਿਹੜੇ ਸੂਈਆਂ ਹਿਲਦੀਆਂ ਹੋਣ ਜਿਹਦੀਆਂ।
ਕਿਵੇਂ ਬੱਚਿਆਂ ਨੂੰ ਟਾਈਮ ਸਿਖਾ ਸਕਾਂ।
ਪਿੱਛੋਂ ਪਿੱਛੋਂ ਆਪਾਂ ਐਂ ਕਰਤਾ।
ਮੰਮਾ ਜੀ, ਮੰਮਾ ਜੀ, ਰੁਕੋ ਰੁਕੋ।
ਹਾਂਜੀ,
ਓਏ ਦੇਖ ਲਓ ਆਏ ਦਾ ਸਾਬੂ ਦੇ ਕੰਮ।
ਕਦੋਂ ਸੁੱਟਿਆ ਆਪ ਸੁੱਟਿਆ?
ਤੂੰ ਮੈਂ ਕਦੋਂ ਵਿੱਚ ਵੱਜ ਕੇ ਗਿਆ ਤੂੰ?
ਕਦੋਂ ਵੱਜ ਗਿਆ?
ਸੋਹਣਾ ਬਣਿਆ ਤਾਂ ਦੱਸਿਓ। ਦੱਸ ਕੀ ਕਹਿੰਦਾ ਸੀਗਾ?
ਆ ਦੇਖੋ, ਹੈਂਗ ਵੀ ਕਰ ਸਕਦੇ ਨੇ। ਉਹ ਠੀਕ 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 ਠੀਕ।
ਹੂੰ ਹੈਂਗ ਕਰਕੇ ਮੈਮ ਨੇ ਦੇਖਣਾ ਤੇਰਾ, ਫਿਰ ਤੁਹਾਨੂੰ ਸਾਰਿਆਂ ਨੂੰ ਸਮਝਾਇਆ ਕਰੂਗੀ ਹੈਂਗ ਕਰਕੇ, ਠੀਕ ਹੈ?
ਮੰਮਾ ਜੀ, ਪਾਪਾ ਜੀ, ਮੰਮਾ ਜੀ, ਸੈੱਲ ਪਾ ਦੇ ਅੰਦਰ ਸੈੱਲ।
ਹਾਂਜੀ ਹਾਂ, ਪਾ ਦਾਂਗੇ, ਪਾ ਜਿੱਦੇ ਜਾਣਾ ਹੋਇਆ ਉਹਦੇ ਪਾ ਦਾਂਗੇ। ਕੀ ਪਤਾ ਠ- ਇੰਨੀ ਠੰਡ ਕਰਕੇ ਥੋੜੀ ਛੁੱਟੀਆਂ ਹੀ ਵੱਧ ਜਾਣ। ਹੁਣੇ ਸੈੱਲ ਪਾ ਕੇ ਰੱਖ ਦਈਏ ਆਪਾਂ, ਉਮੀਦ ਹੈ ਕਿ ਛੁੱਟੀਆਂ ਵਧਣਗੀਆਂ।
ਫਿਰ ਫਿਰ ਮੈਂ ਟਾਈਮ ਦੇਖ ਲਿਆ ਕਰਾਂ, ਕਿੰਨੇ ਵਜੇ ਉੱਠਿਆ ਕਰੂੰਗਾ।
ਅੱਛਾ ਜੀ, ਉਹ ਲੱਗਿਆ ਹੋਇਆ ਕਲੌਕ ਚ ਐਡਾ ਵੱਡਾ ਤੇਰੇ ਸਾਹਮਣੇ, ਉੱਤੇ ਟਾਈਮ ਦੇਖ ਕੇ ਉੱਠ ਜਾ ਕਰ।
ਨਹੀਂ, ਇੱਥੇ ਟੰਗ ਦੂੰਗਾ।
ਕੰਮ ਕੰਪਲੀਟ ਕਰੋ, ਕੱਲ ਨੂੰ ਆਪਾਂ ਚੱਲਾਂਗੇ ਬਾਹਰ ਘੁੰਮ ਘੁੰਮੀ ਕਰਨ। ਕਿਸੇ ਨੇ ਸਾਨੂੰ ਕਿਹਾ ਸੀਗਾ ਕਿ ਮੈਸੇਜ ਆਇਆ ਸੀਗਾ ਕਿ ਤੁਸੀਂ ਨਹੀਂ ਗਏ ਫਤਿਹਗੜ੍ਹ ਸਾਹਿਬ। ਸਿਸਟਰ, ਅਸੀਂ ਵੀ ਜਾਵਾਂਗੇ ਬਹੁਤ ਜਲਦ, ਕਿਉਂਕਿ ਸਾਡੇ ਬੱਚੇ ਛੋਟੇ ਆ ਨਾ, ਤਾਂ ਫਿਰ ਇਹਨਾਂ ਦਿਨਾਂ ਵਿੱਚ ਉੱਥੇ ਭੀੜ ਵੀ ਬਹੁਤ ਹੁੰਦੀ ਆ ਤੇ ਅਸੀਂ ਸਾਡਾ ਵੀ ਬਹੁਤ ਮਨ ਕਰਦਾ, ਪਰ ਅਸੀਂ ਇਹਨਾਂ ਨੂੰ ਦੋ ਜਣਿਆਂ ਨੂੰ ਕਿੱਥੇ ਛੱਡ ਕੇ ਜਾਈਏ, ਇਹਨਾਂ ਨਾਲ ਜਾਣਾ ਔਖਾ।
ਮੈਂ ਵੀ ਜਾਣਾ।
ਜਾਵਾਂਗੇ ਅਸੀਂ, ਇਹਨਾਂ ਨੂੰ ਦਿਖਾ ਕੇ ਲਿਆਵਾਂਗੇ, ਬਟ ਥੋੜੀ ਜਿਹੀ ਠੰਡ ਘੱਟ ਜੇ ਤੇ ਥੋੜੀ ਭੀੜ ਘੱਟ ਜੇ, ਥੋੜੇ ਜਿਹੇ ਵੱਡੇ ਹੋ ਜਾਣ ਫਿਰ ਤਾਂ ਲਿਜਾਣੇ ਸੌਖੇ ਆ। ਹੁਣ ਛੋਟਿਆਂ ਕਰਕੇ ਨਹੀਂ ਜਾਇਆ ਜਾਂਦਾ ਗਾ। ਜਾਵਾਂਗੇ ਜ਼ਰੂਰ, ਹਨਾ ਸਾਹਿਬ?
ਉਈ ਉਈ
ਕੀ ਹੋ ਗਿਆ?
ਮੋਬਾਈਲ ਰੱਖੀ ਬੈਠਾ ਉਹਦੇ ਕੋਲੇ ਮੇਰਾ।
ਮੋਬਾਈਲ ਕੋਈ ਬੈਠਾ ਸੀ ਕੰਬਲ 'ਚ, ਭੱਜ ਗਿਆ ਮੁੰਡਾ, ਭੱਜ ਗਿਆ।
ਫੋਨ ਦੇਖਦਾ ਭੱਜ ਗਿਆ ਮੁੰਡਾ, ਭੱਜ ਗਿਆ।
ਦੱਸਿਓ ਫਿਰ ਕਮੈਂਟ ਕਰਕੇ ਸੈਬੂ ਦਾ Vlog ਕਿਵੇਂ ਬਣਿਆ, ਸੌ ਚੋਂ ਕਿੰਨੇ ਨੰਬਰ?
ਮੰਮਾ ਨੇ ਸੈੱਲ, ਮੈਂ ਅੱਜ ਹੀ ਸੈੱਲ ਪਾ
ਆਏ ਨਾ ਕਰ, ਇਹਨੂੰ ਟੰਗਣਾ ਇਹ ਆਪਾਂ।
ਬਾਏ ਬਾਏ ਕਰੋ।
ਛੂ ਛੂ।
ਆ ਚੁੰਬਕ ਹੋਰ ਲਿਆ ਆ।
ਲਓ ਜੀ, ਅੱਜ ਦਾ Vlog ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ।
ਆਵਾਜ਼ ਆਉਂਦੀ ਹੈ ਇਹਦੀ?
ਮਿਲਦੇ ਹਾਂ ਕੱਲ ਤੁਹਾਨੂੰ ਇੱਕ ਹੋਰ ਨਵੇਂ Vlog 'ਚ।
ਹਾਂ, ਆਹ ਆਵਾਜ਼ ਘੈਂਟ ਹੈ।
ਕਿਵੇਂ ਜੇ ਕਰਦੀ
ਮੇਰੀ ਦੇਖੋ।
ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਸਬਸਕ੍ਰਾਈਬ।
ਓਏ, ਕਿੰਨੀ ਆਵਾਜ਼ ਆਈ।
ਤੁਹਾਡੀ ਸਾਰਿਆਂ ਦੀ ਬਹੁਤ ਲੋੜ ਆ ਸਾਨੂੰ। ਆਦਾ ਪਿਆਰ ਤੇ ਸਤਿਕਾਰ ਇਦਾਂ ਹੀ ਬਣਾਈ ਰੱਖਿਓ।
ਦੋ ਮੇਰਾ ਮੈਗਨੇਟ
ਠੰਡ ਬਹੁਤ ਜ਼ਿਆਦਾ ਗਈ ਹੈ, ਠੰਡ ਤੋਂ ਬਚ ਕੇ ਰਹੋ, ਰਜਾਈਆਂ 'ਚ ਬੈਠੇ ਰਹੋ। ਦੋ ਦਿਨ ਰਹਿ ਗਏ ਬੱਚਿਆਂ ਦੇ ਸਕੂਲ ਜਾਣ 'ਚ।
ਹੈ ਮੇਰੀ। ਛੁੱਟੀਆਂ ਹੋ ਜਾਣ, ਮੌਜਾਂ ਹੀ ਮੌਜਾਂ, ਛੁੱਟੀਆਂ ਹੋ ਜਾਣ, ਮੌਜਾਂ ਹੀ ਮੌਜਾਂ, ਛੁੱਟੀਆਂ ਓ ਚੁੱਪ ਗਏ, ਮੰਜੇ ਤੇ ਹੀ ਚਿਪਕ ਗਏ।
ਨਹੀਂ ਹੁੰਦੀਆਂ। ਚਲੋ,
ਮੌਜਾਂ।
ਹੁਣ ਜੇ ਗੁੰਮ ਹੋ ਗਏ ਫਿਰ ਨਹੀਂ ਮਿਲਣੇ ਦੁਬਾਰਾ। ਅੱਜ ਹੋ ਗਿਆ।
ਛਾਤੀ ਚ ਨਾਮ ਜਿਵੇਂ ਟ੍ਰੈਂਡ ਨੀ, ਫੇਰੀ ਰੱਖੇ ਕਰ।